ਮੈਂ ਤੁਹਾਨੂੰ ਲੈ ਕੇ ਜਾਣਾ ਉਹਨਾਂ ਦੇ ਘਰ। ਇਨਸਾਨੀਅਤ ਵੀ ਕੋਈ ਚੀਜ਼ ਹੁੰਦੀ ਆ।
ਲੈ ਪੁੱਤ, ਚੰਗਾ ਕੀਤਾ ਜਿਹੜਾ ਤੂੰ ਮੇਰੇ ਨਾਲ ਬਹਿ ਗਿਆ ਵਾ, ਨਹੀਂ ਤੇ ਮੈਂ ਤੇ ਐਵੇਂ ਸਾਰੇ ਪਿੰਡ 'ਚ ਖੱਜਲ ਖਰਾਬ ਹੁੰਦੇ ਰਹਿਣਾ ਸੀਗਾ। ਕਾਕਾ, ਕਿੰਨੀ ਕੁ ਦੂਰ ਰਹਿ ਗਿਆ ਵਾ?
ਓਏ ਅੰਕਲ ਜੀ, ਬਸ ਥੋੜਾ ਜਿਹਾ ਹੀ ਆ। ਉਹ ਬਸ ਬਸ, ਰੋਕ ਦੋ ਅੰਕਲ ਜੀ, ਉਹ ਇਹੋ ਹੀ ਘਰ ਵਾ।
ਉਹ ਕਾਕਾ, ਉਹ ਮਹਿੰਦਰ ਸਿੰਘ ਹੋਣਾਂ ਦਾ ਘਰ ਤੇ ਪਿੰਡ ਦੇ ਵਿੱਚ ਸੀ, ਤੇ ਤੂੰ ਤੇ ਮੈਨੂੰ ਬਾਹਰ ਡੇਰਿਆਂ ਤੇ ਲੈ ਆਇਆ ਵਾ।
ਓਏ ਅੰਕਲ ਜੀ, ਉਹ ਜਿੱਥੋਂ ਤੁਸੀਂ ਮੈਨੂੰ ਪੁੱਛਿਆ ਸੀ ਨਾ ਮਹਿੰਦਰ ਸਿੰਘ ਦਾ ਘਰ, ਤੇ ਉਹ ਹੀ। ਉਹ ਮੈਂ ਤੇ ਉਹਨਾਂ ਦੇ ਘਰ ਟਿਊਸ਼ਨ ਪੜਦਾ ਵਾਂ।
ਉਹ ਕਾਕਾ, ਤੇ ਫਿਰ ਤੂੰ ਮੈਨੂੰ ਇੱਥੇ ਕਿਹੜੀ ਗੱਲੋਂ ਲੈ ਆਇਆ ਵਾ?
ਓਏ ਅੰਕਲ ਜੀ, ਆ ਨਿੱਕੀ ਜੀ ਜਾਨ ਜੇ ਤੁਹਾਡੇ ਹੁੰਦਿਆਂ ਕੱਲੀ ਇੰਨੀ ਦੂਰੋਂ ਤੁਰ ਕੇ ਆਉਂਦੀ ਤੇ ਤੁਹਾਨੂੰ ਚੰਗਾ ਲੱਗਣਾ ਸੀ?
ਅੱਜ ਕੱਲ੍ਹ ਦੇ ਏਡੇ ਚਵਲ ਨਿਆਣੇ ਆ ਨਾ, ਚੰਗੇ ਭਲੇ ਨੂੰ ਬੁੱਧੂ ਬਣਾ ਦਿੰਦੇ ਆ।